ਹੋਣ ਦਿਆਂਗੇ। ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ,
ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਬਾਈ, ਕੀ ਨਾਮ ਤੁਹਾਡਾ?
ਜਗਤਾਰ ਸਿੰਘ ਹੈ ਜੀ ਮੇਰਾ ਨਾਮ।
ਹੂੰ। ਕੀ ਕਾਰਨ ਰਹੇ ਜਿਹੜੇ ਟਾਵਰ ਤੇ ਚੜੇ ਆ?
ਟਾਵਰ ਤੇ ਆਏ ਆ ਜੀ, ਸਵੇਰੇ ਪ੍ਰਸ਼ਾਸਨ ਨੇ ਅਟੈਕ ਕੀਤਾ ਪੌਣੇ ਛੇ ਵਜੇ ਆ ਕੇ, ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਅਸੀਂ ਜਦੋਂ ਅਸੀਂ ਪੈਸੇ ਨਹੀਂ ਚੱਕੇ, ਅਸੀਂ ਜ਼ਮੀਨ 'ਚ ਐਂਟਰੀ ਨਹੀਂ ਹੋਣ ਦਿੱਤੀ, ਪਰ ਉਹਨਾਂ ਨੇ ਜ਼ਬਰਦਸਤੀ ਜਦੋਂ ਐਂਟਰੀ ਕਰਨ ਲੱਗੇ ਉਹ, ਅਸੀਂ ਭੱਜ ਗਏ, ਟਾਵਰ ਚੜ੍ਹ ਗਏ।
ਹੂੰ। ਹੂੰ।
ਸਾਡੀਆਂ ਬੁੜੀਆਂ ਗ੍ਰਿਫਤਾਰ ਕਰੀਆਂ ਗਈਆਂ, ਸਾਡੇ ਬੰਦੇ ਗ੍ਰਿਫਤਾਰ ਕਰੇ ਉਹਨਾਂ ਨੇ। ਦੋ ਬੱਸਾਂ ਪ੍ਰਸ਼ਾਸਨ ਨੇ ਇੱਥੋਂ ਭਰ ਲਈਆਂ ਸੀ। ਇਹ ਚਾਰ ਲੱਖ ਵੋਲਟ ਹਾਈ ਵੋਲਟ ਦੀਆਂ ਤਾਰਾਂ ਆਈਆਂ। ਇਹ ਇਹ ਪੰਦਰਾਂ ਪੰਦਰਾਂ ਵੀਹ ਪੰਦਰਾਂ ਵੀਹ ਫੁੱਟ ਤੋਂ ਬੰਦੇ ਨੂੰ ਖਿੱਚ ਲੈਂਦੀ ਆ, ਪਰ ਅਸੀਂ ਇਹ ਜਾਨ ਦੀ ਪਰਵਾਹ ਨਾ ਕਰਦੇ ਹੋਏ ਅਸੀਂ ਤਾਹਾਂ ਗਏ ਆ ਵੀ ਸਾਡੇ ਬੰਦੇ ਇੱਥੇ ਹੀ ਰਿਹਾ ਕਰੋ, ਸਾਡੀਆਂ ਬੁੜੀਆਂ ਵੀ ਬੱਸ ਜਿੰਨਾ ਚਿਰ ਸਾਡੇ ਸਾਹਮਣੇ ਖਾਲੀ ਨਹੀਂ ਕਰਦੇ ਲਿਆ ਕੇ, ਅਸੀਂ ਨਹੀਂ ਤਾਹਾਂ ਜਾਵਾਂਗੇ, ਅਸੀਂ ਮਰਨ ਲਈ ਮਜਬੂਰ ਆ। ਫਿਰ ਉਹੀ ਬੱਸਾਂ ਬੈਕ ਕੇ ਲਿਆ ਕੇ ਇਹਨਾਂ ਨੇ ਬੰਦੇ ਇੱਥੇ ਰਿਹਾ ਕੀਤੇ ਗਏ।
ਇਹਨਾਂ ਬੱਚਿਆਂ ਨੂੰ ਅਸੀਂ ਅੱਜ ਇੱਥੇ ਇਹ ਕਿਹਾ ਵੀ ਜਥੇਬੰਦੀ ਆਈ ਹੈਗੀ ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈਗੀ, ਉਹਨਾਂ ਨੇ ਕਿਹਾ ਕੱਲ ਨੂੰ ਗਿਆਰਾਂ ਵਜੇ ਆਪਣੀ ਡੀਐਸਪੀ ਸਾਹਿਬ ਨਾਲ ਸਾਡੀ ਮੀਟਿੰਗ ਹੋਣੀ ਹੈਗੀ।
ਤੇ ਹੁਣ ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਚਿਰ ਸਾਡੇ ਨਾਲ ਕੋਈ ਸਮਝੌਤਾ ਨਹੀਂ ਹੁੰਦਾ ਪੇਮੈਂਟ ਦਾ, ਜਿੰਨਾ ਚਿਰ ਅਸੀਂ ਪੰਜੀ ਚੱਕਦੇ ਨਹੀਂ, ਸਾਡੇ ਵਾਹਨ 'ਚ ਐਂਟਰੀ ਨਾ ਕੀਤੀ ਜਾਵੇ।
ਕੱਲ ਨੂੰ ਜਿੰਨਾ ਪਰਿਵਾਰਾਂ ਦੀ ਜ਼ਮੀਨ ਜਾਂ ਘਰ ਉਹਦੇ ਵਿੱਚ ਆ
ਕਿੰਨੇ ਘੰਟੇ ਦੇ ਟਾਵਰ ਤੇ ਰਹੇ ਹੈਗੇ ਆ?
ਅਸੀਂ ਸੱਤ ਵਜੇ ਦੇ ਲਗਭਗ ਚੜੇ ਹੋਏ ਟਾਵਰ ਤੇ, ਹੁਣ ਇਸ ਟਾਈਮ ਦੇਖ ਲਓ ਤਿੰਨ ਵੱਜ ਚੁੱਕੇ ਨੇ ਤੇ ਸੱਤ ਅੱਠ ਘੰਟੇ ਹੋ ਗਏ ਸਾਨੂੰ ਟਾਵਰ ਚੜੇ ਨੂੰ।
ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਜਿੰਨਾ ਟਾਈਮ ਇਹ ਪਰਿਵਾਰ, ਇਹ ਕਿਸਾਨ ਆ, ਚਾਹੇ ਕਿਸੇ ਦਾ ਘਰ ਆਉਂਦਾ, ਇਹ ਸਹਿਮਤ ਨਹੀਂ ਹੁੰਦੇ, ਉਹਨਾਂ ਟਾਈਮ ਇੱਥੇ ਦੁਬਾਰਾ ਅਸੀਂ ਕਬਜ਼ਾ ਨਹੀਂ ਹੋਣ ਦਿਆਂਗੇ।
ਸਵੇਰ ਦੇ ਬੰਦੇ ਸਾਡੇ ਬਿਨਾਂ ਚਾਹ ਤੋਂ ਚੜੇ ਹੋਏ, ਭੁੱਖੇ ਤੇ ਆਏ ਬੰਦੇ।
ਅੱਜ ਜਿਹੜੀ ਸੀਗੀ ਹਾਲਤ ਸੀ ਉਹ ਇਹੋ ਜਿਹੀ ਬਣੀ, ਇਹਨਾਂ ਨੂੰ ਚੋਰਾਂ ਵਾਂਗੂ ਆ ਕੇ ਇਹਨਾਂ ਦੀ ਜ਼ਮੀਨ ਨੂੰ ਤੇ ਘਰਾਂ ਨੂੰ ਪੁਲਿਸ ਪੈ ਗਈ ਹੈਗੀ, ਕਬਜ਼ਾ ਕਰਨ ਲੱਗੇ ਤਾਂ ਇਹ ਇਹਨਾਂ ਨੇ ਟਾਵਰ ਦੇ ਉੱਤੇ ਚੜੇ।
ਪ੍ਰਸ਼ਾਸਨ ਹੁਣ ਆਪਦੀ ਕਾਰਵਾਈ ਕਰਕੇ ਚਲਾ ਗਿਆ। ਹੁਣ ਇੱਥੇ ਜਥੇਬੰਦੀ ਡਕੌਂਦਾ, ਉਗਰਾਹਾਂ, ਇਹਨਾਂ ਦੇ ਪ੍ਰਧਾਨ, ਸਾਰੀਆਂ ਜਥੇਬੰਦੀਆਂ ਆਈਆਂ।
ਇਹਨਾਂ ਕੋਲੇ ਹੋਰ ਕੋਈ ਟਾਈਮ ਆ ਹੱਲ ਨਹੀਂ ਸੀ।
ਉਹਨਾਂ ਨੇ ਸਾਨੂੰ ਆ ਕੇ ਭਰੋਸਾ ਦਵਾਇਆ ਵੀ ਜਿਹੜਾ ਵੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ ਪ੍ਰਸ਼ਾਸਨ ਨੇ ਜਿੱਥੇ ਕਰੀ ਆ, ਆਪਾਂ ਉਹ ਬਹਿ ਕੇ ਗੱਲ ਕਰਾਂਗੇ, ਤੇ ਇਹਨਾਂ ਨੇ ਵਿਸ਼ਵਾਸ ਦਵਾ ਕੇ ਸਾਨੂੰ ਥੱਲੇ ਉਤਾਰਿਆ ਗਿਆ।
ਹੁਣ ਜਥੇਬੰਦੀ ਨੇ ਇਹਨਾਂ ਨੂੰ ਭਰੋਸਾ ਦਵਾਇਆ ਵੀ ਤੁਸੀਂ ਨੀਚੇ ਉਤਰ ਆਵੋ, ਵੀ ਕੱਲ ਨੂੰ ਆਪਾਂ ਗਿਆਰਾਂ ਵਜੇ ਜਿਹੜੀ ਇੱਥੇ ਮੀਟਿੰਗ ਰੱਖੀ ਉਹਦੇ ਵਿੱਚ ਜਾਵਾਂਗੇ, ਉਹਦੇ ਵਿੱਚ ਗੱਲਬਾਤ ਹੋਊਗੀ। ਉਹ ਕੀ ਗੱਲਬਾਤ?
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸਤਨਾਮ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਟਾਵਰ ਚੜੇ ਸੀ?
ਟਾਵਰ ਤੇ ਅਸੀਂ ਇਸ ਕਰਕੇ ਚੜੇ ਸੀਗੇ ਜੀ, ਸਾਡੇ ਵਾਹਣ ਜਿਹੜਾ ਰੋਡ ਚੱਲ ਰਿਹਾ, ਰੋਡ ਦਾ ਸੰਘਰਸ਼ ਚੱਲ ਰਿਹਾ ਹੈਗਾ, ਇਹ ਸਾਡੇ ਤੇ ਕਬਜ਼ਾ ਲੈਣ ਆਏ ਸੀਗੇ ਜੀ ਵਾਹਨ ਦਾ, ਤੇ ਅਸੀਂ ਹਜੇ ਤੱਕ ਪੈਸੇ ਚੱਕੇ ਨਹੀਂ ਗੇ। ਇਹ ਧੱਕੇ ਨਾਲ ਆ ਕੇ ਸਾਡੇ ਵਾਹਨ 'ਚ ਵੜਦੇ ਸੀਗੇ। ਅਸੀਂ ਮਜਬੂਰ ਹੋ ਕੇ, ਅਨਸਰਦਨ ਹੋ ਕੇ ਅਸੀਂ ਅਸੀਂ ਟਾਵਰ ਤੇ ਚੜੇ ਆ। ਠੀਕ ਆ, ਇਹਦੇ ਵਿੱਚ ਲਾਈਟ ਕਿੰਨੀ ਵੋਲਟ ਸੀਗੀ?
ਚਾਰ ਲੱਖ ਵੋਲਟ।
ਚਾਰ ਲੱਖ ਵੋਲਟ ਲਾਈਟ ਹੈ ਇਹ 'ਚ। ਅਸੀਂ ਆਪਦੀ ਮੰਨ ਗਿਆ ਚੜੇ, ਆਪਦੀ ਜ਼ਮੀਨ ਦੀ ਖਾਤਰ ਚੜੇ ਆ। ਸਾਨੂੰ ਮੌਤ ਦਾ ਕੋਈ ਚੱਕਰ ਨਹੀਂ, ਮਰ ਗਏ ਅੱਜ ਮਰ ਗਏ, ਅਸੀਂ ਆਪਦੀ ਜ਼ਮੀਨ ਨੂੰ ਉਹ ਨਹੀਂ ਕਰਨ ਦਿੰਦੇ, ਰੋਡ ਵਾਲਿਆਂ ਨੂੰ ਆਉਣ ਨਹੀਂ ਦਿੰਦੇ ਵਿੱਚ।
ਧੱਕੇ ਸਹੀ
ਧੱਕੇਸ਼ਾਹੀ ਬਹੁਤ ਜ਼ਿਆਦਾ ਸਾਡੇ ਨਾਲ ਕੀਤੀ ਆ। ਸਾਡੀਆਂ ਭੈਣਾਂ ਮਾਵਾਂ ਸਾਡੀਆਂ ਸੀਗੀਆਂ ਸਾਡੇ ਨਾਲ, ਉਹਨਾਂ ਨੂੰ ਪੁਲਿਸ ਨੇ ਚੱਕਿਆ, ਪ੍ਰਸ਼ਾਸਨ ਨੇ ਚੱਕਿਆ, ਉਹਨਾਂ ਤੇ ਧੱਕੇਸ਼ਾਹੀ ਕੀਤੀ ਆ।
ਸੱਟ ਵੀ ਲੱਗੀ ਹੈ ਜੀ?
ਸੱਟ ਵੀ ਬਹੁਤ ਲੱਗੀ ਆ, ਮੇਰੇ ਚਾਚਾ ਜੀ ਦੇ ਸੱਟ ਵੱਜੀ ਆ, ਸਾਡੇ ਦੋ ਮਾਤਾ ਦੇ ਸੱਟਾਂ ਵੱਜੀਆਂ ਨੇ।
ਹੁਣ ਕਾਹ ਤੋਂ ਉਤਰੇ ਤੁਸੀਂ ਟਾਵਰ ਤੋਂ?
ਟਾਵਰ ਤੋਂ ਹੀ ਸਾਨੂੰ ਭਰੋਸਾ ਦਿਵਾਇਆ ਗਿਆ ਜੀ।
ਕਿੱਦਾਂ ਬਣੀ ਹੋ?
ਕਿਸਾਨ ਯੂਨੀਅਨ
ਕਿਸਾਨ ਯੂਨੀਅਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ, ਡਕੌਂਦਾ ਵੱਲੋਂ ਅਸੀਂ ਤਾਂ ਉਤਰੇ।
ਉਗਰਾਹਾਂ ਜੀ।
ਉਹਨਾਂ ਨੇ ਕਿਹਾ ਵੀ ਬਹਿ ਕੇ ਅਸੀਂ ਮੀਟਿੰਗ ਕਰਾਂਗੇ।
ਮੰਨ ਲਓ ਜੀ
ਵੀ ਤੁਹਾਡੀ ਮੀਟਿੰਗ
ਵਿਸ਼ਵਾਸ ਦਿਵਾਇਆ ਜੀ ਸਾਨੂੰ।
ਮੰਨ ਲਓ ਤੁਹਾਡੇ ਨਾਲ ਬਹਿ ਕੇ ਤੁਹਾਡਾ ਹੱਲ ਕਰਾਂਗੇ ਮੰਨ ਲਓ ਜੀ।
ਬਹਿ ਕੇ ਕਹਿੰਦੇ ਅਸੀਂ ਮੀਟਿੰਗ ਕਰਾਂਗੇ, ਬਹਿ ਕੇ ਨਿਬੇੜ ਨਿਬੇੜਾ ਕਰਾਂਗੇ ਜੀ,
ਵੀ ਸਮਝੌਤਾ ਕਰਾਵਾਂਗੇ ਤੁਹਾਡਾ।
ਜ਼ਮੀਨਾਂ ਜੀ ਖੋਹੀ ਜਾਂਦੇ ਆ, ਮੰਨ ਲਓ ਕੋਈ ਕੋਈ ਆਹੋ ਨਹੀਂ, ਮੰਨ ਲਓ ਗੱਲਬਾਤ ਨਹੀਂ, ਮੰਨ ਲਓ ਕੋਈ ਨੌਕਰੀ ਨਹੀਂ ਕੋਈ, ਮੰਨ ਲਓ ਜੀ ਜ਼ਮੀਨਾਂ ਖੋਹੀ ਜਾਂਦੀਆਂ ਹੱਥੋਂ।
ਸਮਝੌਤਾ ਕਰਾਂਗੇ।
ਮੰਨ ਲਓ ਜੀ ਸਾਡੀ ਮਜਬੂਰੀ ਆ ਜੀ, ਮੰਨ ਲਓ ਜੀ ਜ਼ਮੀਨਾਂ ਖੋਹਣ ਲੱਗ ਗਏ, ਅਸੀਂ ਕਿੱਥੇ ਜਾਵਾਂਗੇ ਜੀ? ਅੱਕੇ ਅਸੀਂ ਜੀ ਉੱਪਰ ਚੜੇ ਆ ਜੀ। ਮੰਨ ਲਓ ਜੋ ਸਾਡੀ ਨਹੀਂ ਕਿਸੇ ਨੇ, ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਸੁਣੀ ਜੀ। ਮੰਨ ਲਓ ਕਹਿੰਦੇ ਕੋਈ ਗੱਲ ਨਹੀਂ ਤੁਹਾਡੀ ਨਹੀਂ ਕਬਜ਼ਾ ਲੈਂਦੇ, ਨਹੀਂ ਲੈਂਦੇ ਮੰਨ ਲਓ ਕਬਜ਼ਾ ਜੀ। ਮੰਨ ਲਓ ਅਸੀਂ ਜਦੋਂ ਅਹ, ਕਬਜ਼ਾ ਲੈਣ ਲੱਗੇ ਧੱਕੇ ਨਾਲ ਜੀ, ਅਸੀਂ ਮੰਨ ਲਓ ਮੱਲੇ ਅਸੀਂ ਵੱਡੀ ਲਾਈਨ ਤੇ ਚੜੇ ਜੀ, ਮੰਨ ਲਓ ਖੰਭੇ ਤੇ ਚੜੇ ਆ ਟਾਵਰ ਤੇ ਜੀ। ਮੰਨ ਲਓ ਜੀ ਚਾਰ ਲੱਖ ਵੋਲਟ ਚ ਆ ਜੀ। ਮੰਨ ਲਓ ਜੀ ਆਪਦੀ ਜਾਨ ਤੋਂ ਵੀ ਹੁਣ ਤਾਂ ਜੀ ਅਸੀਂ ਖਤਮ ਆ ਜੀ, ਮਰ ਚੁੱਕੇ ਆ ਜੀ। ਮੰਨ ਲਓ ਜੋ ਮਰ ਚੁੱਕੇ ਜੀ, ਮੰਨ ਲਓ ਅਸੀਂ ਮਰੇ ਵੀ ਸੀ ਜੀ। ਮੰਨ ਲਓ ਜੀ ਅਸੀਂ ਤਾਂ ਕਰਕੇ ਤਾਂ ਚੜੇ ਜੀ। ਹੁਣ ਸਾਨੂੰ ਕਿਸਾਨ ਯੂਨੀਅਨ ਵਾਲੇ ਮੰਨ ਲਓ ਪ੍ਰਸ਼ਾਸਨ ਦਬਾਇਆ ਵੀ ਮੰਨ ਲਓ ਕੋਈ ਗੱਲ ਨਹੀਂ ਭਾਈ, ਆਓ ਥੱਲੇ ਆਪਾਂ ਗੱਲਬਾਤ ਕਰਾਂਗੇ ਟੇਬਲ ਤੇ, ਬਾਕੀ ਪ੍ਰਧਾਨ ਜੀ ਸਾਡੀ ਗੱਲ ਕਰਨਗੇ। ਠੀਕ ਹੈ ਜੀ।
ਤੁਹਾਡਾ ਕੋਈ ਮਕਾਨ ਵਗੈਰਾ ਤਾਂ ਨਹੀਂ ਘਟਾਇਆ ਗਿਆ ਜੀ ਹਾਲ ਤੱਕ?
ਨਾ, ਹਾਂ ਕੋਈ ਨਹੀਂ ਮਕਾਨ ਜੀ, ਮਕਾਨ ਸਾਡੇ ਵਿੱਚ ਆਉਂਦਾ ਜੀ ਮੰਨ ਲਓ।
ਕੋਈ ਨਹੀਂ ਢਾਇਆ ਮਕਾਨ। ਸਵੇਰ ਦੇ ਹੀ ਭੁੱਖੇ ਤੇ ਆਏ।
ਹਾਂਜੀ।
ਭੁੱਖੇ ਤੇ ਆਏ ਮੰਨ ਲਓ।
ਛੇ ਵਜੇ ਦੇ ਟਾਵਰ ਤੇ ਚੜੇ ਆ, ਇਸ ਟਾਈਮ ਤਿੰਨ ਵੱਜ ਗਏ ਸਾਨੂੰ, ਸੱਤ ਅੱਠ ਘੰਟੇ ਹੋ ਗਏ, ਅਸੀਂ ਹੁਣ ਉਤਰੇ ਆ ਜੀ। ਅਸੀਂ ਬੋਲਿਆ ਵੀ ਨਹੀਂ ਆਂਦਾ, ਪਾਣੀ ਦੀ ਘੁੱਟ ਵੀ ਨਹੀਂ ਪੀਤੀ ਸਵੇਰ ਦੇ।
ਠੀਕ ਹੈ ਜੀ।
ਹਾਂਜੀ।
ਹੁਣ ਤਾਂ ਜਿਵੇਂ ਤੁਸੀਂ ਮੰਗ ਰੱਖੀ ਸੀ ਉਹ ਉਸੇ ਤਰ੍ਹਾਂ ਮੁਤਾਬਕ ਹੋਇਆ ਜੀ?
ਹਾਂਜੀ।
ਹਾਂਜੀ ਹਾਂਜੀ ਹੁਣ ਕਹਿ ਰਹੇ ਆ ਪ੍ਰਸ਼ਾਸਨ ਬਾਈ ਮੀਟਿੰਗ ਕਰਾਂਗੇ, ਉੱਥੇ ਬਹਿ ਕੇ ਸਮਝੌਤਾ।
ਹਾਂਜੀ। ਅੱਛਾ, ਜੇ ਮੰਨ ਲਓ ਕੱਲ ਨੂੰ ਤੁਹਾਡੇ ਮੁਤਾਬਕ ਉਹ ਮੀਟਿੰਗ 'ਚ ਫੈਸਲਾ ਨਹੀਂ ਹੁੰਦਾ ਤਾਂ ਤੁਸੀਂ ਦੁਬਾਰੇ ਟਾਵਰ ਤੇ ਚੜੋਗੇ?
ਹਾਂਜੀ ਹਾਂਜੀ ਚੜਾਂਗੇ ਚੜਾਂਗੇ ਜ਼ਰੂਰ ਚੜਾਂਗੇ, ਅਸੀਂ ਬਾਹਰ ਨਹੀਂ ਦਿੰਦੇ ਬਾਂਹ ਚਾਦੇ ਜੀ।
ਅਸੀਂ ਐ ਧੱਕਾ ਨਹੀਂ ਕਰਨ ਦਿੰਦੇ।
ਠੀਕ ਹੈ।